ਅੱਜ ਕੱਲ੍ਹ ਜਿਹੜੇ ਆਪਣੇ ਬੱਚੇ ਨੇ ਸਾਰੇ CBSE board ਦੇ ਵਿੱਚ ਪੜ੍ਹਦੇ ਨੇ, ਜਿਹਦੇ ਵਿੱਚ ਕੀ ਹੈ ਜ਼ਿਆਦਾਤਰ ਸਬਜੈਕਟ ਕੀ ਹੈ ਇੰਗਲਿਸ਼ ਵਿੱਚ ਹੀ ਕਰਵਾਏ ਜਾਂਦੇ ਨੇ ਅਤੇ ਪੰਜਾਬੀ ਵਿੱਚ ਇੱਕ ਸਬਜੈਕਟ ਹੁੰਦਾ। ਅਤੇ ਬਹੁਤ ਸਾਰੇ ਪੇਰੈਂਟਸ ਮਦਰਸ ਅਜਿਹੀਆਂ ਨੇ ਜਿਨ੍ਹਾਂ ਨੂੰ ਕੀ ਹੈ ਇੰਗਲਿਸ਼ ਬਹੁਤ ਘੱਟ ਆਉਂਦੀ ਹੈ ਅਤੇ ਉਹਨਾਂ ਨੂੰ ਬੱਚੇ ਨੂੰ ਹੋਮਵਰਕ ਕਰਾਉਣ 'ਚ, ਪੜ੍ਹਾਉਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੀ ਕਿ ਤੁਸੀਂ ਆਪਣੇ ਬੱਚੇ ਨੂੰ ਆਸਾਨੀ ਦੇ ਨਾਲ ਕਿਵੇਂ ਸਮਝਾ ਸਕਦੇ ਹੋਗੇ। ਤੁਸੀਂ ਪੰਜਾਬੀ ਦੇ ਵਿੱਚ ਪੜ੍ਹ ਕੇ ਉਸ ਨੂੰ ਚੰਗੀ ਤਰ੍ਹਾਂ ਪੜ੍ਹਾ ਸਕਦੇ ਹੋਗੇ ਤਾਂ ਕਿ ਤੁਹਾਡਾ ਬੱਚਾ ਜਿਹੜਾ ਉਸ ਨੂੰ ਚੰਗੀ ਤਰ੍ਹਾਂ ਕਰ ਸਕੇ, ਕਿਉਂਕਿ ਟੀਚਰ ਉੱਥੇ ਸਮਝਾ ਦਿੰਦੇ ਨੇ ਅਤੇ ਬੱਚੇ ਨੂੰ ਇੱਕ ਵਾਰ 'ਚ ਸਮਝ ਨਹੀਂ ਆਉਂਦਾ। ਜੇ ਆਪਾਂ ਘਰੇ ਉਹਨੂੰ ਪੜ੍ਹਾਉਂਦੇ ਹਾਂ ਤਾਂ ਬੱਚੇ ਨੂੰ ਚੰਗੀ ਤਰ੍ਹਾਂ ਸਮਝ ਆ ਜਾਂਦਾ ਹੈ। ਮੈਂ ਇੱਕ ਟ੍ਰਿਕ ਦੱਸੂੰਗੀ ਜਿਹਦੇ ਨਾਲ ਤੁਸੀਂ ਕੀ ਹੈ ਬੱਚੇ ਨੂੰ ਚੰਗੀ ਤਰ੍ਹਾਂ ਪੜ੍ਹਾ ਸਕਦੇ ਹੋਗੇ। ਗੂਗਲ ਤਾਂ ਸਾਰਿਆਂ ਦੇ ਫੋਨ 'ਚ ਹੁੰਦਾ, ਪਰ ਕੀ ਆਪਾਂ ਇਸ ਨੂੰ ਯੂਜ਼ ਘੱਟ ਕਰਦੇ ਆਂਗੇ। ਤੁਸੀਂ ਆਪਣਾ ਗੂਗਲ ਓਪਨ ਕਰ ਲੈਣਾ। ਓਪਨ ਜਾ ਕੇ ਇਹਦੇ ਵਿੱਚ ਕੀ ਹੈ ਇੱਕ ਕੈਮਰੇ ਦਾ ਆਈਕਨ ਹੁੰਦਾ ਗਾ, ਇਹ 'ਤੇ ਤੁਸੀਂ ਕਲਿੱਕ ਕਰ ਦੇਣਾ। ਇੱਥੇ ਜਿਹੜਾ ਵੀ ਤੁਹਾਨੂੰ ਨਹੀਂ ਸਮਝ ਆ ਰਿਹਾ, ਉਹਦੀ ਤੁਸੀਂ ਫੋਟੋ ਕਲਿੱਕ ਕਰ ਲੈਣੀ ਆ ਅਤੇ ਨੀਚੇ ਟਰਾਂਸਲੇਟ ਦੀ ਆਪਸ਼ਨ 'ਤੇ ਕਲਿੱਕ ਕਰ ਦੇਣਾ ਅਤੇ ਇਹ ਸਾਰਾ ਕੁਛ ਕੀ ਹੈ ਪੰਜਾਬੀ ਦੇ ਵਿੱਚ ਕਨਵਰਟ ਹੋ ਜਾਊਗਾ। ਜੇ ਤੁਹਾਨੂੰ ਪੰਜਾਬੀ ਨਹੀਂ ਆਉਂਦੀ ਤਾਂ ਤੁਸੀਂ ਹਿੰਦੀ ਦੇ ਵਿੱਚ ਕਰਕੇ ਵੀ ਪੜ੍ਹ ਸਕਦੇ ਹੋਗੇ। ਇਸ ਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਆਸਾਨੀ ਨਾਲ ਪੜ੍ਹਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ।